ਬੋਪਰਾ ਗੱਲ ਕਰ ਰਿਹਾ Azz News twenty four Jalalabad ਤੋਂ।
ਹਾਂਜੀ,
ਕਚੂਰਾ ਸਾਹਿਬ, ਸਵਾਗਤ ਹੈ ਚੈਨਲ ਤੇ।
ਧੰਨਵਾਦ ਜੀ।
ਤੇ ਕਚੂਰਾ ਸਾਹਿਬ, ਇੱਕ ਰਾਤ ਦੀ ਇੱਕ ਤੁਹਾਡੀ ਆਵਾਜ਼ ਦੇ ਵਿੱਚ ਆਡੀਓ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਹਾਡੇ ਹੀ ਕਿਸੇ ਬੰਦੇ ਦੇ ਵੱਲੋਂ, ਰਾਜਪਾਲ ਹੈ ਕੋਈ ਘੂਰੀ ਪਿੰਡ ਦਾ, ਉਸ ਦੇ ਵੱਲੋਂ ਇਹ ਵਾਇਰਲ ਕੀਤੀ ਗਈ ਹੈ। ਕੀ ਸਪਸ਼ਟੀਕਰਨ ਹੈ ਕਿ ਵਾਕਿਆ ਵਾਜਬ ਹੈ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਸਹੀ ਵਾਇਰਲ ਹੋ ਰਹੀ ਹੈ ਜਾਂ ਗਲਤ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਗਲਤ ਹੈ।
ਜੀ।
ਇਹ ਮੇਰੀ ਆਵਾਜ਼ ਨਹੀਂ ਹੈ।
ਜੀ।
ਜਿਹੜੇ ਬੰਦੇ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੇਰੇ ਕੋਲ ਡਰਾਈਵਰ ਲੱਗਿਆ ਰਿਹਾ। ਇਹਨੇ ਦੋ ਵਾਰੀ ਮੇਰੀ ਗੱਡੀ ਦਾ ਐਕਸੀਡੈਂਟ ਕੀਤਾ।
ਕੋਈ ਅਹੁਦਾ ਤਾਂ ਨਹੀਂ ਉਹਦੇ ਕੋਲ ਹੈਗਾ ਪਾਰਟੀ ਦਾ?
ਮੈਂ ਇਹਨੂੰ ਮੈਂ ਨਾ ਨਾ ਕੋਈ ਅਹੁਦਾ ਨਹੀਂ, ਮੇਰੇ ਨਾਲ ਡਰਾਈਵਰ ਦਾ ਕੰਮ ਕਰਦਾ ਸੀ ਸਿਰਫ, ਹੋਰ ਕੁਛ ਨਹੀਂ।
ਓਕੇ, ਕਿੰਨੇ ਸਮੇਂ ਤੋਂ ਕਰਦਾ ਹੈ ਤੁਹਾਡੇ ਨਾਲ ਕੰਮ?
ਬਸ ਪੰਜ ਛੇ ਮਹੀਨੇ ਤੋਂ।
ਅੱਛਾ ਜੀ, ਕੀ ਗੱਲਬਾਤ ਕੀ ਹੋਈ ਹੈ ਉਹਦੇ ਵਿੱਚ?
ਹਾਂ, ਮੇਰੇ ਨਾਲ ਇਹਦਾ ਇਹਦਾ ਮੋਬਾਇਲ ਰਿਪੇਅਰ ਦਾ ਕੰਮ ਹੈ ਜੀ।
ਓਕੇ ਜੀ।
ਇਹਦਾ ਸੋਫਟਵੇਅਰ ਵੀ ਜਾਂਦਾ ਹੈ ਅਤੇ ਹਾਰਡਵੇਅਰ ਵੀ।
ਜੀ।
ਨੂਰ ਟੈਲੀਕੋਮ ਦੇ ਨਾਮ 'ਤੇ ਇਹਦਾ ਦੁਕਾਨ ਹੈ।
ਜੀ। ਜੀ ਜੀ।
ਉਹ ਉੱਥੇ ਕੰਮ ਕਰਦਾ ਰਿਹਾ।
ਜੀ।
ਉਦੋਂ ਬਾਅਦ ਇਹ ਮੇਰੇ ਟੱਚ 'ਚ ਆਇਆ, ਮੈਂ ਕਿਹਾ ਮੈਨੂੰ ਡਰਾਈਵਰ ਦੀ ਲੋੜ ਸੀ, ਮੈਂ ਕਿਹਾ ਚਲੋ ਠੀਕ ਹੈ।
ਜੀ ਜੀ। ਜੀ।
ਉਦੋਂ ਬਾਅਦ ਇਹ ਬੰਦੇ ਨੇ ਮੈਂ ਰੱਖਿਆ ਨਾਲ, ਪਰ ਮੈਨੂੰ ਇਹਦੀਆਂ ਕੁਝ ਆਦਤਾਂ ਠੀਕ ਨਹੀਂ ਲੱਗੀਆਂ।
ਜੀ ਜੀ।
ਇਹਨੇ ਦੋ ਵਾਰੀ ਐਕਸੀਡੈਂਟ ਕੀਤਾ ਕਾਰ ਦਾ, ਕਿਉਂਕਿ ਡਰਾਈਵਿੰਗ ਦੇ ਦੌਰਾਨ ਫੋਨ ਦੀ ਵਰਤੋਂ ਕਰਦਾ ਸੀ ਬਹੁਤ ਜ਼ਿਆਦਾ।
ਜੀ ਜੀ ਜੀ।
ਮੇਰੀ ਗੱਡੀ ਸਾਰੀ ਅੱਗੋਂ ਟੁੱਟ ਗਈ ਕਈ ਵਾਰ, ਦੋ ਵਾਰ ਟੁੱਟੀ ਹੈ ਜੀ।
ਜੀ, ਤੁਸੀਂ ਉਹਨਾਂ ਨੂੰ ਕਦੇ ਸਮਝਾ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸੋ ਉਦੋਂ ਬਾਅਦ ਮੈਂ ਮੈਂ ਸਮਝਾਇਆ ਜੀ, ਬਿਲਕੁਲ ਸਮਝਾਇਆ ਇਹਨੂੰ, ਬੜਾ ਤਰੀਕੇ ਨਾਲ ਸਮਝਾਇਆ ਵੀ ਤੂੰ ਮੇਰਾ ਭਰਾ ਹੈ, ਵੀਰ ਬਣ ਕੇ ਵੀ ਚਲਦੇ ਸਮੇਂ ਜਦੋਂ ਗੱਡੀ ਚਲਾਉਣੀ ਹੈ, ਡਰਾਈਵਿੰਗ ਦੇ ਦੌਰਾਨ ਤੁਸੀਂ ਆਹ ਫੋਨ ਦੀ ਵਰਤੋਂ ਨਹੀਂ ਕਰਨੀ, ਪਰ ਨਹੀਂ ਮੰਨਿਆ।
ਜੀ ਜੀ। ਜੀ ਜੀ।
ਫਿਰ ਉਹ ਤੋਂ ਬਾਅਦ ਇਹਨਾਂ ਮੈਂ ਫੋਨ 'ਤੇ ਗੱਲ ਕਰਨੀ ਬੰਦ ਕਰਤੀ, ਇਹਨੂੰ ਨਾਲ ਨਹੀਂ ਲੈ ਕੇ ਆਇਆ।
ਜੀ।
ਉਦੋਂ ਬਾਅਦ ਇਹ ਤੈਸ਼ 'ਚ ਆ ਕੇ ਫਿਰ ਆਇਆ, ਮੈਨੂੰ ਕਹਿੰਦਾ ਵੀ ਮੈਂ ਤੇਰਾ ਪੋਲੀਟੀਕਲ ਕੈਰੀਅਰ ਬਰਬਾਦ ਕਰ ਦਿਆਂਗਾ, ਤੂੰ ਮੈਨੂੰ ਇੱਦਾਂ ਇਗਨੋਰ ਕਰਦਾ।
ਜੀ।
ਮੈਂ ਕਿਹਾ ਬਾਈ ਜੀ ਮੈਂ ਇਗਨੋਰ ਕਾਹਨੂੰ ਕਰਦਾ, ਮੈਂ ਤਾਂ ਤੈਨੂੰ ਅੰਦਰ ਅਹਿਸਾਸ ਕਰਾਉਣਾ ਚਾਹੁੰਦਾ ਵੀ ਤੈਨੂੰ ਅਹਿਸਾਸ ਤਾਂ ਹੋਵੇ ਤੂੰ ਗਲਤ ਕਰ ਰਿਹਾ ਵੀ ਜਲਦੀ।
ਕਚੂਰਾ ਸਾਹਿਬ, ਹੋਰ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਸਿਆਸੀ ਜਿਹੜਾ ਕਰੀਅਰ ਹੈ ਉਹ ਜਿਹੜਾ ਖਤਮ ਕਰ ਦਿਆਂਗਾ, ਕੋਈ ਹੋਰ ਵੀ ਗੱਲਬਾਤ ਕੋਈ ਐਸੀ ਹੋਈ ਹੈ ਜੋ?
ਕੋਈ ਗੱਲ ਨਹੀਂ ਹੋਰ ਇੱਦਾਂ ਦੀ, ਕੋਈ ਗੱਲ ਹੀ ਨਹੀਂ ਹੋਰ, ਬਸ ਆਹੀ ਗੱਲਬਾਤ ਹੋਈ। ਮੈਂ ਤਾਂ ਫੋਨ ਨਹੀਂ ਚੱਕਿਆ।
ਜੀ।
ਉਹ ਤੈਸ਼ 'ਚ ਆ ਕੇ, ਗੁੱਸੇ 'ਚ ਆ ਕੇ ਅਤੇ ਮੈਨੂੰ ਬੋਲਣ ਲੱਗ ਪਿਆ।
ਜੀ ਜੀ।
ਉਦੋਂ ਬਾਅਦ ਕੁਛ ਨਹੀਂ, ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ ਸੀ। ਅਤੇ ਇਹ ਬੰਦੇ ਨੇ ਕੀ ਕੀਤਾ ਵੀ ਆਪ ਜਾਣਦਾ, ਮੋਬਾਈਲ ਦਾ ਕੰਮ ਜਾਣਦਾ, ਸੋਫਟਵੇਅਰ ਦਾ ਜਾਣਦਾ।
ਜੀ ਜੀ ਜੀ।
ਤੁਹਾਨੂੰ ਪਤਾ ਅੱਜ ਕੱਲ੍ਹ ਅਲੱਗ ਅਲੱਗ ਲੀਡਰਾਂ ਦੀਆਂ ਕਈਆਂ ਦੀ ਆ ਜਾਂਦੀਆਂ ਆਡੀਓ, ਤੁਸੀਂ ਵੇਖ ਲਿਓ ਏ ਆਈ 'ਤੇ ਕੀ ਨਹੀਂ ਹੁੰਦਾ ਦੱਸੋ।
ਜੀ ਜੀ ਜੀ। ਜੀ ਜੀ। ਪਰ ਉਹ ਆਡੀਓ ਦੇ ਵਿੱਚ ਬੜਾ ਕੁਝ ਕਿਹਾ ਜਾਂਦਾ, ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਦਾਰੂ ਦੀ ਕਿਹਾ ਜਾ ਰਿਹਾ ਕਿ।
ਏ ਆਈ ਬਾਈ ਜੀ ਵੇਖੋ, ਮੈਂ ਇਹ ਕਹਿ ਰਿਹਾ ਆਡੀਓ ਦੇ ਉੱਪਰ ਬਹੁਤ ਕੁਛ ਬਣਾਇਆ ਜਾ ਸਕਦਾ।
ਜੀ ਜੀ।
ਕਿਸੇ ਦੀ ਆਵਾਜ਼ ਪੁੱਟ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਇਸ ਗੱਲ ਤੋਂ ਤੁਸੀਂ ਭਲੀ ਭਾਂਤ ਜਾਣਦੇ ਹੋਵੋਗੇ ਕਿ ਅੱਜ ਕੱਲ੍ਹ ਜਿਹੜਾ ਆਧੁਨਿਕ ਜ਼ਮਾਨਾ ਹੈ, ਆਧੁਨਿਕ ਜ਼ਮਾਨਾ ਦੇ ਐਪਲੀਕੇਸ਼ਨ ਦੇ ਵਿੱਚ ਜੋ ਮਰਜ਼ੀ ਕਿਸੇ ਦੀ ਆਵਾਜ਼ ਪੁੱਟ ਕਰਕੇ ਕੀਤਾ ਜਾ ਸਕਦਾ।
ਜੀ। ਜੀ ਜੀ ਜੀ। ਕਚੂਰਾ ਸਾਹਿਬ, ਤੁਹਾਡੇ ਡਰਾਈਵਰ ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਿੱਚ ਸ਼ਾਮਿਲ ਨੇ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇਹ ਐਡਿਟ ਕੀਤੀ ਗਈ ਹੈ, ਕੋਈ ਹੋਰ ਵੀ ਸਿਆਸੀ ਲੋਕ ਸ਼ਾਮਲ ਨੇ ਤੁਹਾਡੀ ਪਾਰਟੀ ਦੇ ਹੋ ਸਕਦੇ ਹੋਣ?
ਸੋ ਮੈਂ ਮੈਂ ਹੋ ਸਕਦੇ ਆ, ਹੋ ਸਕਦੇ ਆ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਇਹ ਹੋ ਸਕਦੇ ਆ, ਸ਼ਾਮਲ ਹੋ ਸਕਦੇ, ਇਹਦੇ ਬਾਰੇ ਮੈਨੂੰ ਕੀ ਪਤਾ।
ਜੀ
ਮੈਂ ਇਹ ਵੀ ਕਹਿ ਰਿਹਾ ਵੀ ਆਉਣ ਵਾਲੇ ਸਮੇਂ 'ਚ ਵੀ ਕੁਝ ਕਰ ਸਕਦਾ, ਉਹ ਫੋਟੋ ਵੀ ਕਰ ਸਕਦਾ, ਐਡਿਟ ਕਰ ਸਕਦਾ, ਕੋਈ ਆਡੀਓ ਹੋਰ ਬਣਾ ਸਕਦਾ, ਕੁਝ ਵੀ ਕਰ ਸਕਦਾ ਜੀ।
ਜੀ। ਕਚੂਰਾ ਸਾਹਿਬ, ਕੀ ਲੱਗਦਾ ਕਿਹਦੇ ਕਹਿਣ ਦੇ ਉੱਪਰ ਇਸ ਨੇ ਜਿਹੜੀ ਇਹ Audio ਵਾਇਰਲ ਕੀਤੀ ਹੈ?
ਮੈਂ ਇਹਦੇ ਬਾਰੇ ਕੀ ਕਹਿ ਸਕਦਾ ਜੀ, ਕੀ ਪਤਾ ਹੁਣ ਕੀ ਕੀ ਕਹਿ ਸਕਦੇ ਆ ਜੀ, ਮੈਂ ਇਹਦੇ ਬਾਰੇ ਨਹੀਂ ਜਾਣਦਾ, ਇਹਦੀ ਮਨਸ਼ਾ ਜਾਣਦੀ ਕਿਹਦੇ ਕਹਿਣ 'ਤੇ ਕਰ ਰਿਹਾ ਜੀ।
ਜੀ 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 ਜੀ।
ਬਾਕੀ ਮੈਂ ਤੁਹਾਨੂੰ ਸਪਸ਼ਟੀਕਰਨ ਦੇ ਰਿਹਾ ਵੀ ਇਹ ਮੇਰੀ ਆਵਾਜ਼ ਨਹੀਂ ਹੈ। ਮੈਂ ਇਹਦੀ ਹਾਇਰ ਅਥਾਰਟੀ ਨੂੰ ਭੇਜ ਰਿਹਾ, ਪਰ ਐਸ ਐਸ ਪੀ ਸਾਹਿਬ ਨੂੰ ਮਿਲ ਕੇ ਕਹਿ ਰਿਹਾ ਵੀ ਇਹਦੇ ਤੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਦੀ ਆਡੀਓ ਦੀ ਜਾਂਚ ਕੀਤੀ ਜਾਵੇ।
ਅਕਸਰ ਹੂੰ ਹੂੰ ਜੀ ਜੀ। ਉਹਦੇ ਨਾਲ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਤੁਸੀਂ ਕੀਤੀ? ਕਿਉਂਕਿ ਇੱਦਾਂ ਲੱਗਦਾ ਜਿੱਦਾਂ ਇਹ ਵੋਟਾਂ ਦੀ ਵੋਟਾਂ ਦੀ ਇਹ ਵੋਟਾਂ ਦੇ ਮੌਕੇ ਦੀ ਜੇ ਐਂ ਲੱਗਦਾ ਆਡੀਓ ਵਾਇਰਲ ਹੈ।
ਨਹੀਂ, ਮੈਂ ਕਾਹਦੀ ਗੱਲਬਾਤ ਕਰਾਂ, ਕਿਸ ਗੱਲ ਤੋਂ ਕਰਾਂ? ਨਹੀਂ, ਮੈਂ ਮੈਂ ਕਾਹਦੀ ਗੱਲ ਕਰਨੀ ਜੀ, ਦੱਸੋ?
ਤੁਹਾਡੇ ਵੱਲੋਂ ਤੁਸੀਂ ਤੁਹਾਡੇ ਵੱਲੋਂ ਨਹੀਂ ਉਹਦੇ ਨਾਲ ਗੱਲਬਾਤ ਕੀਤੀ ਗਈ ਕਿ ਮੇਰੀ ਆਡੀਓ ਫੇਕ ਕਿਉਂ ਬਣਾ ਕੇ ਵਾਇਰਲ ਕੀਤੀ ਆ?
ਮੈਂ ਹੁਣ ਉਹਦੇ ਨਾਲ ਕਾਹਦੀ ਗੱਲ ਕਰਾਂ?
ਜੀ
ਉਹ ਕਹਿੰਦਾ ਵੀ ਮੈਂ ਤੇਰਾ ਪੋਲੀਟੀਕਲ ਕੈਰੀਅਰ ਬਰਬਾਦ ਕਰਨਾ ਹੈ। ਭਾਈ ਤੂੰ ਜੋ ਕਰਨਾ ਕਰ ਲੈ ਭਾਈ।
ਜੀ ਜੀ। ਤੁਹਾਡੇ ਵੱਲੋਂ ਅਗਲੀ ਕਾਰਵਾਈ ਹੁਣ ਕਿਹੋ ਜਿਹੀ ਕੀਤੀ ਜਾਏਗੀ?
ਮੈਂ ਤਾਂ ਵੇਖੋ ਜੀ ਕੰਪਲੇਂਟ ਕਰਾਂਗਾ ਇਹਦੀ।
ਜੀ
ਮੈਨੂੰ ਰਾਤ ਹੀ ਫੋਨ ਆਏ ਆ, ਰਾਤ ਮੈਨੂੰ ਬਾਰਾਂ ਵਜੇ ਪਤਾ ਲੱਗਿਆ, ਉਦੋਂ ਬਾਅਦ ਮੈਂ ਹੁਣ ਦਫ਼ਤਰ ਹੁਣ ਆਇਆ, ਸਵੇਰ ਦੇ ਫੋਨ ਤੁਹਾਡੇ ਵੀਰਾਂ ਭਰਾਵਾਂ ਦੇ ਆਈ ਜਾਂਦੇ, ਤੇ ਉਹਦੇ 'ਚ ਮੈਂ ਹੁਣ ਇਹਦੇ ਬਾਰੇ ਕੰਪਲੇਂਟ ਕਰਾਂਗਾ।
ਜੀ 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 ਜੀ। ਕੋਈ ਪਾ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਦਾ ਜਾਂ ਹੋਰ ਕਈਆਂ ਦਾ ਤੁਹਾਨੂੰ ਫੋਨ ਆਇਆ ਇਸ ਮਸਲੇ 'ਤੇ ਜਾਂ ਨਹੀਂ?
ਹਾਂ, ਇਹਦੇ ਵਿਰੁੱਧ ਜਾਂਚ ਵੀ ਕੀਤੀ ਜਾਏ। ਨਹੀਂ ਨਹੀਂ, ਮੈਨੂੰ ਇਸ ਬਾਬਤ ਕਿਸੇ ਦੀ ਕੋਈ ਗੱਲ ਨਹੀਂ ਆਈ।
ਜੀ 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 ਜੀ
ਤੁਹਾਡੇ ਵਰਗੇ ਭਰਾ ਜਾਂ ਕੋਈ ਮੇਰੇ ਜਿਹੜੇ ਵਰਕਰ ਆ ਜਾਂ ਉਹਨਾਂ ਦੇ ਨਾਲ ਗੱਲਬਾਤ ਹੋਈ, ਹੋਰ ਕਿਸੇ।
ਜੀ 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 ਜੀ। ਆਉਣ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਕਚੂਰਾ ਸਾਹਿਬ, ਤਾਂ ਆਮ ਆਦਮੀ ਪਾਰਟੀ 'ਚ ਹੀ ਤੁਸੀਂ ਰਹਿ ਕੇ ਕੰਮ ਕਰੋਗੇ?
ਮੈਂ ਨਾ ਭਰਾਵਾ ਇੱਥੇ ਹੀ ਹਾਂ, ਮੈਂ ਇੱਥੇ ਹੀ ਹਾਂ, ਮੈਂ ਕਿਉਂ ਛੱਡ ਕੇ ਜਾਣਾ?
ਜੀ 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 ਜੀ
ਤੁਸੀਂ ਕੀ ਗੱਲ ਕਰ ਰਹੇ ਹੋ? ਮੈਂ ਵੇਖੋ, ਮੈਨੂੰ ਜਿਵੇਂ ਕਿਤੇ ਜਾਣਾ ਹੁੰਦਾ ਤਾਂ ਮੇਰੇ ਕੋਲ ਬੜੇ ਹਥਿਆਰ ਹੁੰਦੇ।
ਜੀ
ਮੈਂ ਮੈਂ ਵੇਖੋ ਮੈਨੂੰ ਮੈਨੂੰ ਕਿਹੜਾ ਵੀ ਕੋਈ ਮੈਨੂੰ ਵੀ ਕੋਈ ਦਿੰਦਾ ਸੀ, ਆਫਰਾਂ ਦਿੰਦਾ ਸੀ ਵੀ ਤੁਸੀਂ ਇੱਧਰ ਆਓ ਤੁਹਾਨੂੰ ਟਿਕਟਾਂ ਦਿੰਦੇ, ਮੈਂ ਨਹੀਂ ਗਿਆ।
ਜੀ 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 ਜੀ
ਜਦੋਂ ਸਮਾਂ ਸੀ ਮੈਂ ਉਦੋਂ ਨਹੀਂ ਗਿਆ, ਮੈਂ ਹੁਣ ਕੀ ਕਰਨ ਜਾਣਾ ਦੱਸੋ?
ਜੀ ਜੀ ਬਿਲਕੁਲ।
ਮੈਂ ਆਪਦੀ ਪਾਰਟੀ ਮੈਂ ਇੱਥੇ ਖੜੀ ਕੀਤੀ ਹੈ, ਮੈਂ ਇੱਥੇ ਬੂਟਾ ਲਾਇਆ, ਅਸੀਂ ਇਹਦੇ ਖੂਨ ਨਾਲ ਸੀਂਚੀ, ਮੈਂ ਕਿੱਧਰ ਜਾਣਾ ਦੱਸੋ?
ਜੀ ਜੀ ਜੀ
ਮੈਂ ਤਾਂ ਆਪਦਾ ਕੰਮ ਕਾਰ ਕਰ ਰਿਹਾ, ਵਧੀਆ ਕਰ ਰਿਹਾ।
ਜੀ ਜੀ। ਤਾਂ ਤੁਹਾਡਾ ਸਪਸ਼ਟੀਕਰਨ ਬਿਲਕੁਲ ਸਾਫ਼ ਹੈ ਤੇ ਹਾਂ।
ਹਾਂ, ਬਿਲਕੁਲ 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 ਫੇਕ ਹੈ, ਬਿਲਕੁਲ ਇਹਦੇ ਤੇ ਬਣਦੀ ਕਾਰਵਾਈ ਕਰਵਾਵਾਂਗੇ। ਠੀਕ ਹੈ।
ਓਕੇ ਜੀ, ਬਹੁਤ ਬਹੁਤ ਧੰਨਵਾਦ ਕਚੂਰਾ ਸਾਹਿਬ।